ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਪ ਜੀ ਨੂੰ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਪਿਛਲੇ ਜਨਮ ਦੇ ਘਰ ਦੇ ਦਰਸ਼ਨ ਕਰਾ ਰਹੇ ਹਾਂ। ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਦੇ ਇਹ ਪਿਛਲੇ ਜਨਮ ਦਾ ਘਰ ਹੈ, ਜਿੱਥੇ ਬਾਬਾ ਜੀ ਰਹਿੰਦੇ ਹੁੰਦੇ ਸਨ। ਬਾਬਾ ਜੀ ਦੇ ਪਿਛਲੇ ਜਨਮ ਦਾ ਨਾਮ ਸੰਤੋਖ ਸਿੰਘ ਸੀ। ਇਹ ਉਹ ਘਰ ਹੈ। ਇਹ ਜਗ੍ਹਾ ਜਿਹੜੀ ਆਪ ਜੀ ਦੇਖ ਰਹੇ ਹੋ, ਜਿੱਥੇ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ, ਇੱਥੇ ਪਹਿਲਾਂ ਇਮਾਰਤ ਹੁੰਦੀ ਸੀ ਔਰ ਜਿਹੜਾ ਪੁਰਾਤਨ ਘਰ ਸੀ ਉਹ ਇੱਥੇ ਬਣਿਆ ਹੋਇਆ ਸੀ, ਜਿਵੇਂ ਪ੍ਰੇਮੀ ਦੱਸ ਰਹੇ ਨੇ। ਇੱਥੇ ਬਾਬਾ ਜੀ ਦਾ ਇੱਕ ਭੋਰਾ ਵੀ ਹੁੰਦਾ ਸੀ, ਜਿੱਥੇ ਬਾਬਾ ਜੀ ਭਜਨ ਬੰਦਗੀ ਨਿਤਨੇਮ ਕਰਦੇ ਹੁੰਦੇ ਸੀ। ਉਹ ਇਮਾਰਤ ਸਮੇਂ ਨਾਲ ਭਾਵੇਂ ਹੁਣ ਨਹੀਂ ਹੈ, ਪਰ ਇਹ ਜਗ੍ਹਾ ਜਿਹੜੀ ਆਪ ਜੀ ਦੇਖ ਰਹੇ ਹੋ, ਇੱਥੇ ਹੀ ਉਹ ਘਰ ਹੁੰਦਾ ਸੀ ਬਾਬਾ ਜੀ ਸਾਹਿਬ ਦਾ। ਆਪ ਜੀ ਨੂੰ ਦਰਸ਼ਨ ਕਰਾਵਾਂਗੇ ਮਹਾਂਪੁਰਸ਼ਾਂ ਦੇ ਪਿਛਲੇ ਜਨਮ ਦੀਆਂ ਕੁਝ ਨਿਸ਼ਾਨੀਆਂ, ਜਿਹੜੀਆਂ ਬਾਬਾ ਜੀ ਨੇ ਇੱਥੇ ਆ ਕੇ ਆਪ ਦੱਸ ਦਿੱਤੀਆਂ ਸਨ। ਛੋਟੀ ਜਿਹੀ ਉਮਰ ਵਿੱਚ ਜਦੋਂ ਬਾਬਾ ਜੀ ਇੱਥੇ ਧਿਆਨੂ ਮਾਜਰੇ ਵਾਲੇ ਮਹਾਂਪੁਰਸ਼ਾਂ ਨਾਲ ਆਏ, ਤਾਂ ਬਹੁਤ ਦੂਰੋਂ ਆਪ ਇਕੱਲੇ ਹੀ ਆ ਕੇ ਆਪਣਾ ਘਰ ਪਛਾਣ ਲਿਆ ਔਰ ਆਪਣੀਆਂ ਨਿਸ਼ਾਨੀਆਂ ਦੱਸੀਆਂ ਵੀ ਇੱਥੇ ਮੇਰੀਆਂ ਨਿਸ਼ਾਨੀਆਂ ਹਨ। ਸੰਗਤ ਜੀ, ਇਹ ਹੁਣ ਆਪ ਜੀ ਜੋ ਦਰਸ਼ਨ ਕਰ ਰਹੇ ਹੋ ਪਲੰਗ ਦੇ, ਇਹ ਪਲੰਗ ਮਹਾਂਪੁਰਸ਼ਾਂ ਦਾ ਪਿਛਲੇ ਜਨਮ ਦਾ ਹੀ ਪਲੰਗ ਹੈ, ਜਿੱਥੇ ਬਾਬਾ ਜੀ ਵਿਸ਼ਰਾਮ ਕਰਦੇ ਹੁੰਦੇ ਸੀ। ਔਰ ਇਹ ਕਸਰਤ ਦਾ ਸਮਾਨ ਮਹਾਂਪੁਰਸ਼ਾਂ ਦਾ ਹੈ ਪਿਛਲੇ ਜਨਮ ਦਾ। ਇਹਨਾਂ ਨਾਲ ਬਾਬਾ ਜੀ ਕਸਰਤ ਕਰਦੇ ਹੁੰਦੇ ਸੀ। ਇਹ ਵੀ ਸਾਂਭ ਕੇ ਰੱਖਿਆ ਹੋਇਆ ਹੈ। ਇੱਕ ਹਾਰਮੋਨੀਅਮ ਸੀ, ਉਹ ਹੁਣ ਹੰਸਾਲੀ ਸਾਹਿਬ ਇਸ ਸਮੇਂ ਹੈ। ਔਰ ਇਹ ਪੋਥੀ ਸਾਹਿਬ ਹਨ, ਜਿਨ੍ਹਾਂ ਤੋਂ ਬਾਬਾ ਜੀ ਨਿਤਨੇਮ ਕਰਦੇ ਹੁੰਦੇ ਸੀ। ਸੋ ਅੱਜ ਇਹ ਜਗ੍ਹਾ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਧੰਨਵਾਦ ਪ੍ਰੇਮੀਆਂ ਦਾ, ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਇਸ ਪੁਰਾਤਨ ਘਰ ਦੇ, ਪਿਛਲੇ ਜਨਮ ਦੇ ਘਰ ਦੇ ਦਰਸ਼ਨ ਕਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।